ਅਕਾਲੀ ਦਲ ਦਾ ਵਫਦ ਦਿੱਲੀ ਪਹੁੰਚਿਆ ਹੋਇਆ ਤੇ ਵਿਦੇਸ਼ ਮੰਤਰੀ ਨਾਲ ਮੁਲਾਕਾਤ ਕਰ ਪੰਜਾਬੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕਰਨਗੇ। ਕੁਵੈਤ ਵਿੱਚ ਮਿਸਰ ਦੇ 2 ਕਾਮਿਆਂ ਦੇ ਕਤਲ ਦੇ ਇਲਜ਼ਾਮਾਂ ਵਿੱਚ ਫਸੇ ਪੰਜਾਬੀਆਂ ਵਿੱਚੋਂ 4 ਨੂੰ ਜ਼ਮਾਨਤ ਮਿਲ ਗਈ ਹੈ। ਜ਼ਖਮੀ ਹੋਣ ਕਾਰਨ ਇਹਨਾਂ ਨੂੰ ਜ਼ਮਾਨਤ ਦਿੱਤੀ ਗਈ ਹੈ। ਹਾਲਾਂਕਿ ਅਜੇ ਵੀ ਕਈ ਪੰਜਾਬੀ ਕੁਵੈਤ 'ਚ ਫਸੇ ਹੋਏ ਨੇ। ਉਧਰ ਅਕਾਲੀ ਦਲ ਇਸ ਸੰਬੰਧ 'ਚ ਅੱਜ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨਾਲ ਮੁਲਾਕਾਤ ਕਰ ਚਿੱਠੀ ਸੌਂਪੇਗਾ। ਬੀਤੇ ਦਿਨੀ ਕੁਝ ਪੰਜਾਬੀਆਂ ਤੇ ਕੁਵੈਤ ਵਿੱਚ ਮਿਸਰ ਦੇ 2 ਕਾਮਿਆਂ ਦੇ ਕਤਲ ਦਾ ਇਲਜ਼ਾਮ ਲੱਗਾ ਸੀ। ਕਤਲ ਦੇ ਇਲਜ਼ਾਮਾਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਅਕਾਲੀ ਦਲ ਦਾ ਵਫਦ ਦਿੱਲੀ ਪਹੁੰਚਿਆ ਤੇ ਵਿਦੇਸ਼ ਮੰਤਰੀ ਨਾਲ ਮੁਲਾਕਾਤ ਕਰ ਪੰਜਾਬੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ ਜਾਵੇਗੀ ਅਕਾਲੀ ਦਲ ਵੱਲੋਂ। ਰਿਮਾਂਸ਼ੂ ਗਾਬਾ ABP Sanjha ਪੱਤਰਕਾਰ ਸਾਡੇ ਨਾਲ ਜੁੜ ਚੁੱਕੇ ਨੇ। ਜੀ ਰਿਮਾਂਸ਼ੂ, ਅਕਾਲੀ ਦਲ ਦਾ ਵਫਦ ਪਹੁੰਚਿਆ ਪੰਜਾਬੀਆਂ ਦੀ ਸੁਰੱਖਿਅਤ ਵਾਪਸੀ ਲਈ।
ਰਾਮੂਵਾਲੀਆ ਦੀ ਅਗਵਾਈ ਵਿੱਚ ਜਿਹੜਾ ਅੱਜ ਡੈਲੀਗੇਸ਼ਨ ਹੈ ਇਹ ਦਿੱਲੀ ਪਹੁੰਚਿਆ ਤੇ ਅੱਜ ਸ਼ਾਮ ਨੂੰ ਜਿਹੜਾ ਬਲਵੰਤ ਸਿੰਘ ਰਾਮੂਵਾਲੀਆ ਦੀ ਅਗਵਾਈ ਵਿੱਚ ਜਿਹੜਾ ਵਫਦ ਹੈ ਸੁਸ਼ਮਾ ਸਵਰਾਜ, ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਮਿਲਣਗੇ। ਉਹਨਾਂ ਨੂੰ ਇੱਕ ਚਿੱਠੀ ਸੌਂਪਣਗੇ ਜਿਨ੍ਹਾਂ ਵਿੱਚ ਕੁਵੈਤ 'ਚ ਜਿਹੜੇ ਲੋਕਾਂ ਦੀ ਹਜੇ ਵੀ ਗ੍ਰਿਫਤਾਰ ਨੇ ਉਹਨਾਂ ਦੀ ਰਿਹਾਈ ਤੇ ਉਹਨਾਂ ਦੀ ਸੁਰੱਖਿਆ ਦੀ ਮੰਗ ਕੀਤੀ ਜਾਏਗੀ।
ਜੀ ਰਿਮਾਂਸ਼ੂ, ਹੋਰ ਕੌਣ-ਕੌਣ ਹੈ ਇਸ ਵਫਦ ਦੇ ਵਿੱਚ ਬਲਵੰਤ ਸਿੰਘ ਰਾਮੂਵਾਲੀਆ ਅਗਵਾਈ ਕਰ ਰਹੇ ਨੇ?
ਕਈ ਲੀਡਰ ਨੇ ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਨੇ, ਕਈ ਲੀਡਰ ਨੇ, ਕਈ ਜਿਹੜੇ ਲੀਡਰ ਹਨ, ਪਰ ਉਹ ਜਿਹੜੇ ਬਲਵੰਤ ਸਿੰਘ ਰਾਮੂਵਾਲੀਆ ਦੀ ਹੀ ਅਗਵਾਈ ਵਿੱਚ ਜਿਹੜੇ ਵੱਡੇ ਲੀਡਰ ਆਪਾਂ ਬਲਵੰਤ ਸਿੰਘ ਰਾਮੂਵਾਲੀਆ ਹੀ ਕਹਿ ਸਕਦੇ ਹਾਂ।
ਜੀ ਰਿਮਾਂਸ਼ੂ, ਕੋਈ ਪੰਜਾਬੀਆਂ ਦੇ ਪਰਿਵਾਰ ਵਾਲੇ ਵੀ ਇਸ ਵਫਦ 'ਚ ਸ਼ਾਮਲ ਨੇ?
ਨਹੀਂ, ਇਹ ਜਿਹੜਾ ਵਫਦ ਗਿਆ ਸਿਰਫ ਅਕਾਲੀ ਦਲ ਪਾਰਟੀ ਵੱਲੋਂ ਹੀ ਗਿਆ। ਇਹ ਜਿਹੜਾ ਵਫਦ ਅੱਜ ਸ਼ਾਮ ਨੂੰ ਸੁਸ਼ਮਾ ਸਵਰਾਜ ਨੂੰ ਮਿਲੇਗਾ। ਇਹਨਾਂ 'ਚ ਪਰਿਵਾਰ ਜਿਹੜੇ ਲੋਕ ਉੱਥੇ ਫਸੇ ਨੇ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਨਹੀਂ ਹੈ।